ਜਿਹੜਾ ਕਿ ਸੈਂਟਰ ਗੌਰਮੈਂਟ ਦਾ ਪੁਤਲਾ ਸਾੜਿਆ ਗਿਆ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ। ਯੂਥ ਫੈਸਟ ਦੇ ਦਿਨਾਂ ਦੇ ਵਿੱਚ ਨੌਜਵਾਨਾਂ ਨੇ ਆਪਣਾ ਰੋਸ ਪ੍ਰਦਰਸ਼ਨ ਜਿਹੜਾ ਕਿ ਜਾਰੀ ਰੱਖਿਆ ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ ਸੈਂਟਰਲਾਈਜੇਸ਼ਨ ਨੂੰ ਲੈ ਕੇ ਜਿਹੜਾ ਰੋਸ ਸੀਗਾ ਦਿਖਾਇਆ ਗਿਆ। ਸੋ ਵੀਡੀਓ ਪੂਰੀ ਦੇਖਿਓ, ਡਿਟੇਲ ਦੇ ਵਿੱਚ ਤੁਹਾਨੂੰ ਦੱਸਿਆ ਗਿਆ ਵੀਡੀਓ।
ਆਜ਼ਾਦੀ ਦਾ ਨਿੱਘ ਮਾਣ ਸਕਣਗੇ। ਪਹਿਲਾਂ ਸਾਨੂੰ ਨਿੱਘ ਜਿਹੜਾ ਉਹ ਮਾਣਨ ਲਈ ਇੱਕ ਖਿੱਤਾ ਨਹੀਂ ਦਿੱਤਾ ਗਿਆ। ਸਾਨੂੰ ਪੰਜਾਬੀ ਸੂਬਾ ਜਿੰਦਾਬਾਦ ਦੇ ਨਾਅਰੇ ਲਾਉਣ ਤੇ ਪਾਬੰਦੀਆਂ ਲੱਗੀਆਂ। ਜਦੋਂ ਸਾਰੇ ਸੂਬੇ ਬਣੇ ਤਾਂ ਪੰਜਾਬ ਅਖੀਰ ਤੇ 1 ਨਵੰਬਰ 1966 ਨੂੰ ਸੂਬਾ ਬਣਿਆ। ਉਸੇ ਹੀ ਦਿਨ 1 ਨਵੰਬਰ 1966 ਦੀ ਦਿਨ ਦੀ ਜਿਹੜਾ ਜ਼ਖਮ ਸੀ, ਉਹਨੂੰ ਤਾਜ਼ਾ ਕਰਾਉਣ ਦੇ ਲਈ 1 ਨਵੰਬਰ ਨੂੰ ਜਿਹੜੀ ਸੈਨੇਟ ਚੋਣਾਂ ਭੰਗ ਕਰਨ ਦਾ ਐਲਾਨ ਕਰ ਦਿੱਤਾ ਗਿਆ। ਤੇ ਕੱਲ੍ਹ ਇੱਕ ਨੋਟੀਫਿਕੇਸ਼ਨ ਆਉਂਦਾ ਹੈਗਾ ਵੀ ਜਿਹੜੀ ਚੰਡੀਗੜ੍ਹ ਹੈਗਾ, ਉਹ ਪੰਜਾਬ ਤੋਂ ਖੋਹ ਲਿਆ ਜਾਊਗਾ। ਹੁਣ ਮੇਰੀ ਬੇਨਤੀ ਆ, ਜਿਹੜੇ ਮੇਰੇ ਭਰਾ ਪਿੱਛੇ ਆਵਾਜ਼ ਸੁਣਦੇ ਨੇ ਸਾਡੀ, ਪੰਜਾਬ ਦਰਦੀ ਨੇ, ਜਿਹੜੇ ਚਾਹੁੰਦੇ ਨੇ ਵੀ ਪੰਜਾਬ ਦੀ ਗੱਲ ਪੰਜਾਬੀ ਯੂਨੀਵਰਸਿਟੀ ਚੋਂ ਹੋਵੇ, ਸਾਰੇ ਮੇਰੇ ਭਰਾਵਾਂ ਨੂੰ ਬੇਨਤੀ ਕਰੂੰਗਾ ਵੀ ਇੱਥੇ ਨੇੜੇ ਆ ਜਾਓ। ਹੁਣ ਮੈਂ ਬੇਨਤੀ ਕਰੂੰਗਾ, ਜਿਹੜਾ ਇਹ ਨੋਟੀਫਿਕੇਸ਼ਨ ਆਇਆ, ਇਹਦੇ ਬਾਰੇ ਬਾਈ ਕੁਲਦੀਪ ਆ ਜਿਹੜੇ ਉਹ ਚਾਨਣਾ ਪਾਉਣਗੇ ਤੇ ਆਪਾਂ ਉਦੋਂ ਬਾਅਦ 2-2, 4-4 ਮਿੰਟ ਜਿਹੜੇ ਆਗੂ ਨੇ ਉਹ ਆਪਦੀ ਗੱਲ ਰੱਖਣਗੇ। ਹੁਣ ਮੈਂ ਸਭ ਤੋਂ ਪਹਿਲਾਂ ਬੇਨਤੀ ਕਰੂੰਗਾ, ਇਹਦੇ ਬਾਰੇ ਸੰਖੇਪ ਦੇ ਵਿੱਚ ਬਾਈ ਕੁਲਦੀਪ ਜਾਣਕਾਰੀ ਦੇਣਗੇ।
ਦੋਸਤੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਪੰਜਾਬੀ ਯੂਨੀਵਰਸਿਟੀ 'ਚ ਖੜ੍ਹੇ ਹੋ ਤੇ ਜਿਹੜਾ ਨੋਟੀਫਿਕੇਸ਼ਨ ਹੈ, ਇਹਦੇ ਬਾਰੇ ਕੱਲੇ ਕੱਲੇ ਪੰਜਾਬ ਦੇ ਵਿਦਿਆਰਥੀ ਨੂੰ ਤੇ ਯੂਨੀਵਰਸਿਟੀਆਂ ਕਾਲਜਾਂ 'ਚ ਪੜ੍ਹਦੇ ਹਰੇਕ ਬੰਦੇ ਨੂੰ ਪਤਾ ਹੋਣਾ ਚਾਹੀਦਾ ਹੈ। ਹਾਂਜੀ। ਹੁਣ ਜਿਹੜੇ ਕੇਂਦਰ ਸਰਕਾਰ ਨੇ ਕੇਂਦਰੀਕਰਨ ਦੀ ਨੀਤੀ ਦੇ ਤਹਿਤ ਇੱਕ ਧਾਰਾ 131 ਸੋਧ ਬਿੱਲ ਜਿਹੜਾ ਸਰਦੀਆਂ ਦੇ ਸੈਸ਼ਨ 'ਚ ਲਿਆਉਣ ਦਾ ਫੈਸਲਾ ਕਰਿਆ, ਇਹਦੀਆਂ ਖਬਰਾਂ ਆ ਗਈਆਂ ਨੇ। ਤੇ 131 ਸੋਧ ਬਿੱਲ ਦੇ ਅੰਡਰ ਹੋਊਗਾ ਕੀ, ਉਹ ਜਿਹੜਾ ਚੰਡੀਗੜ੍ਹ ਹੈ, ਉਹਨੂੰ ਧਾਰਾ ਆਰਟੀਕਲ 240 ਦੇ ਅੰਡਰ ਪਾ ਦੇਣਗੇ। ਤੇ ਆਰਟੀਕਲ 240 ਦੇ ਅਧੀਨ ਇਹ ਹੁੰਦਾ ਹੈ ਕਿ ਜਿਹੜਾ ਰਾਸ਼ਟਰਪਤੀ ਹੈ, ਸਿੱਧਾ ਰਾਸ਼ਟਰਪਤੀ ਦਾ ਸ਼ਾਸਨ ਯੂਟੀ ਤੇ ਹੋ ਜਾਊਗਾ। ਜਿਹੜੀਆਂ ਵੀ ਯੂਨੀਅਨ ਟੈਰੀਟਰੀਜ਼ ਨੇ, ਜਿੱਥੇ ਲੈਜਿਸਲੇਟਿਵ ਅਸੈਂਬਲੀ ਨਹੀਂ ਹੈਗੀ, ਉੱਥੇ ਰਾਸ਼ਟਰਪਤੀ ਸਿੱਧਾ ਕਾਨੂੰਨ ਬਣਾ ਸਕਦਾ ਹੈ। ਤੇ ਹੁਣ ਕੀ ਹੁੰਦਾ ਹੈ? ਹੁਣ ਪੰਜਾਬ ਦਾ ਐਡਮਿਨਿਸਟ੍ਰੇਸ਼ਨ 'ਚ ਹਿੱਸਾ ਹੈ ਤੇ ਗਵਰਨਰ ਦਾ ਹੁੰਦਾ ਹੈ, ਗਵਰਨਰ ਦਾ ਰੂਲ ਹੁੰਦਾ ਹੈ। ਪੰਜਾਬ ਦਾ ਗਵਰਨਰ ਹੈ ਜਿਹੜਾ, ਉਹ ਐਡਮਿਨਿਸਟ੍ਰੇਸ਼ਨ ਦਾ ਪਾਰਟ ਹੁੰਦਾ ਯੂਟੀ ਦਾ, ਤੇ ਉਹ ਸਿੱਧਾ ਫਿਰ ਸੈਂਟਰ ਸਰਕਾਰ ਲੈਫਟੀਨੈਂਟ ਗਵਰਨਰ ਰਾਹੀਂ ਜਾਂ ਆਪਦਾ ਗਵਰਨਰ ਨਿਯੁਕਤ ਕਰਕੇ ਉਹਤੇ ਸਿੱਧਾ ਰੂਲ ਇੰਪੋਜ਼ ਕਰ ਸਕਦੀ ਹੈ। ਤੇ ਇਹਦਾ ਬੈਕਗਰਾਉਂਡ ਇਹ ਹੈ ਵੀ ਜਦੋਂ ਪੰਜਾਬ ਰੀਆਰਗੇਨਾਈਜੇਸ਼ਨ ਐਕਟ 1966 ਪਾਸ ਹੋਇਆ, ਜਦੋਂ ਚੰਡੀਗੜ੍ਹ ਸਾਡੀ ਰਾਜਧਾਨੀ ਬਣਦੀ ਹੈ, ਹਰਿਆਣਾ ਅਲੱਗ ਹੁੰਦਾ ਹੈ, ਤੇ ਉਦੋਂ ਚੰਡੀਗੜ੍ਹ ਇੱਕ ਯੂਟੀ ਜਿਹੜੀ ਟੈਂਪਰੇਰੀ ਬੇਸ ਤੇ ਬਣਾਈ ਗਈ ਸੀ। ਉਹ ਹੁਣ ਜੇ ਇਹ ਪਾਸ ਹੁੰਦਾ ਹੈ, ਆਰਟੀਕਲ 200 ਅੰਡਰ ਦੇ ਅਧੀਨ ਜਾਂਦਾ ਹੈ, ਤਾਂ ਜਿਹੜਾ ਚੰਡੀਗੜ੍ਹ ਹੈ, ਉਹਦੇ ਤੇ ਪੂਰਨ ਕਬਜ਼ਾ ਸੈਂਟਰ ਗਵਰਨਮੈਂਟ ਦਾ ਹੋ ਜਾਊਗਾ ਤੇ ਉਹ ਯੂਟੀ ਹੈ ਜਿਹੜੀ ਪੱਕੇ ਤੌਰ ਤੇ ਹੋ ਜਾਊਗੀ। ਤੇ ਇਹ ਸਾਡਾ ਜਿਹੜਾ ਅਧਿਕਾਰ ਹੈ ਚੰਡੀਗੜ੍ਹ ਤੇ, ਉਹ ਬਿਲਕੁਲ ਖਤਮ ਹੋ ਜਾਊਗਾ। ਤੇ ਫੈਡਰਲ ਸਿਸਟਮ ਜਿਹੜਾ ਸਾਡਾ ਇੰਡੀਆ ਦੇ ਵਿੱਚ ਚੱਲ ਰਿਹਾ ਹੈ, ਉਹਦੇ ਤੇ ਵੀ ਹਮਲਾ ਹੈ। ਜਿਹੜੀਆਂ ਕਿ ਰਾਜਾਂ ਨੂੰ ਤਾਕਤਾਂ ਆਪਾਂ ਵਧਾਉਣ ਦੀ ਗੱਲ ਕਰਦੇ ਹਾਂ, ਪਰ ਉਹ ਦਿਨੋਂ ਦਿਨ ਘਟਾਈ ਜਾਂਦੇ ਨੇ। ਅਸੀਂ ਕਹਿੰਦੇ ਪੰਜਾਬ ਯੂਨੀਵਰਸਿਟੀ ਸਾਡੀ ਹੈ, ਚੰਡੀਗੜ੍ਹ ਪੰਜਾਬ ਦੇ ਪਿੰਡਾਂ ਦੇ ਬਣੇ, ਚੰਡੀਗੜ੍ਹ ਸਾਡਾ ਹੈ, ਪਰ ਉਹ ਦਿਨੋਂ ਦਿਨ ਇਹ ਤਾਨਾਸ਼ਾਹੀ ਰਵੱਈਏ ਦੀ।